ਦੋਸਤੋ, ਅੱਜ ਤੁਹਾਡੇ ਲਈ ਘੁਲਾੜੇ ਦੀ ਵੀਡੀਓ ਲੈ ਕੇ ਆਏ ਹਾਂ। ਤੁਹਾਨੂੰ ਘੁਲਾੜਾ ਦਿਖਾਵਾਂਗੇ ਕਿ ਗੰਨੇ ਦੇ ਵਿੱਚੋਂ ਕਿਵੇਂ ਰਸ ਨਿਕਲਦਾ ਤੇ ਉਸ ਤੋਂ ਗੁੜ ਕਿਵੇਂ ਤਿਆਰ ਹੁੰਦਾ ਹੈ। ਦੋਸਤੋ, ਤੁਸੀਂ ਇਹ ਜਾਣ ਕੇ ਹੈਰਾਨ ਹੋਵੋਗੇ ਕਿ 1 ਕੁਆਂਟਲ ਰਸ ਦੇ ਵਿੱਚੋਂ, ਮਤਲਬ 100 ਕਿਲੋ ਜੇ ਰਸ ਨਿਕਲਦਾ ਗੰਨੇ ਦਾ, ਉਹਦੇ ਚੋਂ ਸਿਰਫ 10 ਕਿਲੋ ਜਿਹੜਾ ਗੁੜ ਆ ਉਹ ਤਿਆਰ ਹੁੰਦਾ ਆ। ਤੇ ਜਿਵੇਂ ਕਹਿੰਦੇ ਹੁੰਦੇ ਆ ਕਿ ਹਰ ਚੀਜ਼ ਰਿਪੀਟ ਹੁੰਦੀ ਆ, ਹਨਾ, ਸਾਈਕਲ ਹੋ ਕੇ ਪਰਤ ਕੇ ਮਤਲਬ ਦੁਬਾਰਾ ਆਉਂਦੀ ਆ, ਉਸੇ ਤਰ੍ਹਾਂ ਜੇ ਘੁਲਾੜਿਆਂ ਦਾ ਦੌਰ ਵੀ ਦੁਬਾਰੇ ਪਰਤ ਕੇ ਆਇਆ ਹੈ। ਵਿੱਚ ਦੀ ਘੁਲਾੜੇ ਬਿਲਕੁਲ ਅਲੋਪ ਹੋ ਗਏ ਸੀ। ਸਿਰਫ ਆਪਾਂ ਨੂੰ ਪੁਰਾਣੇ ਬਜ਼ੁਰਗਾਂ ਤੋਂ ਸੁਣਨ ਨੂੰ ਮਿਲਦਾ ਸੀ ਕਿ ਪਹਿਲਾਂ ਘੁਲਾੜੇ ਹੁੰਦੇ ਸੀ ਤੇ ਉੱਥੋਂ ਮਤਲਬ ਦੇਸੀ ਗੁੜ ਤਿਆਰ ਹੁੰਦਾ ਸੀ। ਤੇ ਇਹ ਘੁਲਾੜੇ ਆ ਜਿਹੜੇ ਹੁਣ ਦੁਬਾਰਾ ਸ਼ੁਰੂ ਹੋਏ ਨੇ ਪੰਜਾਬ ਦੇ ਵਿੱਚ, ਇਹਦੇ ਬਾਰੇ ਕਰਦੇ ਹਾਂ ਗੱਲਬਾਤ।
ਮੇਰਾ ਨਾਮ ਗੁਰਪਾਲ ਸਿੰਘ ਪਾਸ਼ੀ ਹੈ।
ਹਾਂਜੀ।
ਇਹ ਤਾਮਕੋਟ ਦੇ ਰਹਿਣ ਵਾਲਾ ਮੈਂ।
ਹਾਂਜੀ।
ਅਸੀਂ ਆਪਦੀ ਘਰ ਦੀ ਪੌਂਡੀ ਬੀਜਦੇ ਆਂ।
ਹਾਂਜੀ।
ਤੇ ਅੱਜ ਅਸੀਂ ਅਕਲੀਏ ਗੁੜ ਬਣਾਉਣ ਵਾਸਤੇ ਆਏ ਆਂ।
ਹਾਂਜੀ, ਹਾਂਜੀ।
ਤੇ ਮਤਲਬ ਘੁਲਾੜੇ ਪਹਿਲਾਂ ਹੈ ਨਹੀਂ ਸੀ, ਹੁਣ ਚਾਲੂ ਹੋ ਗਏ, ਸ਼ੁਰੂ ਹੋ ਗਏ ਦੁਬਾਰੇ। ਖੰਡ ਤੋਂ ਅੱਕ ਗਏ ਲੋਕ, ਗੁੜ ਤੇ ਤੇ ਸ਼ੱਕਰ ਤੇ ਆ ਗਏ।
ਗੁੜ ਵੀ ਜਿਹੜਾ ਮਾਰਕੀਟ 'ਚ ਗੁੜ ਆਉਂਦਾ, ਉਹ ਸ਼ੁੱਧ ਨਹੀਂ ਆਉਂਦਾ, ਹਨਾ?
ਨਹੀਂ, ਸ਼ੁੱਧ ਨਹੀਂ ਆਉਂਦਾ। ਇਹ ਗੁੜ ਸ਼ੁੱਧ ਹੈ। ਸ਼ੁੱਧ ਗੁੜ ਦੇ ਕਾਰਨ ਆਪਦੀਆਂ ਲੋਕ ਪੌਂਡੀਆਂ ਸ਼ੁਰੂ ਕਰਤੀਆਂ ਬੀਜਣੀਆਂ। ਇੱਖ ਸ਼ੁਰੂ ਕਰਤੇ, ਇੱਖ ਕਹਿੰਦੇ ਆ ਜਿਹਨੂੰ, ਪੌਂਡੀ, ਇੱਖ, ਉਹ ਇੱਕੋ ਹੀ ਚੀਜ਼ ਹੈ। ਤੇ ਮਤਲਬ ਆਹ ਘੁਲਾੜਾ ਦੇਖੋ ਸਾਹਮਣੇ, ਇਹ ਬਾਈ ਅਕਲੀਆਂ ਦਾ, ਬਾਈਆਂ ਦਾ ਲਾਇਆ ਹੋਇਆ।
ਹਾਂਜੀ, ਹਾਂਜੀ।
7-8 ਸਾਲ ਹੋ ਗਏ। ਇੱਥੇ ਬਹੁਤ ਲੋਕ ਪਿੰਡਾਂ ਦੇ ਪੀਣ ਆਉਂਦੇ ਨੇ। ਪਹਿਲਾਂ ਘੁਲਾੜੇ 'ਚ ਗੰਨੇ ਪਾ ਕੇ ਇੱਧਰ ਡੱਗੀ 'ਚ ਰਸ ਜਾਂਦਾ।
ਸਾਰਾ ਪ੍ਰੋਸੈਸ ਦੱਸ ਦਿਓ। ਹਾਂ, ਜਿਵੇਂ ਇੱਥੋਂ ਰਸ ਨਿਕਲਿਆ ਹਨਾ, ਆ ਜਾਓ, ਤੁਰੇ ਆਓ, ਤੁਰੇ ਆਓ ਨਾਲ ਦੀ ਨਾਲ।
ਇੱਥੋਂ ਰਸ ਨੂੰ
ਠੀਕ ਹੈ ਜੀ।
ਕੇ, ਮਤਲਬ ਮੈਲ ਵਗੈਰਾ ਲਾਹ ਕੇ, ਸਾਫ਼ ਕਰਕੇ ਡੱਗਾਂ ਦੇ ਵਿੱਚ ਜਾਂਦਾ ਹੈ। ਆ ਜਾਓ ਬਾਈ।
ਠੀਕ ਹੈ ਜੀ। ਅੱਛਾ ਜੀ, ਉੱਥੋਂ ਪਾਈਪ ਲੱਗੀ ਹੋਈ ਆ?
ਪਾਈਪ ਲੱਗੀ ਹੋਈ ਹੈ ਜੀ।
ਅੱਛਾ।
ਪਾਈਪ ਲੱਗੀ ਹੈ। ਪਹਿਲਾਂ ਪਹਿਲੇ ਡੱਗ 'ਚ ਪੈਂਦਾ ਹੈ।
ਠੀਕ ਹੈ ਜੀ।
ਪਹਿਲੇ ਡੱਗ 'ਚੋਂ ਉਬਲ ਕੇ ਫਿਰ ਦੂਜੇ 'ਚ।
ਹਾਂਜੀ, ਹਾਂਜੀ।
ਇਹ 'ਚੋਂ ਮੈਲ ਲਾਹ ਕੇ ਇਹ 'ਚ ਜਾਂਦਾ ਦੂਜੇ ਡੱਗ 'ਚ, ਦੂਜੇ 'ਚੋਂ ਮੈਲ ਵਗੈਰਾ ਲਾਹ ਕੇ ਉਧਰ ਪਾਈ ਜਾਂਦੀ ਹੈ ਟੋਕਰੇ 'ਚ। ਫਿਰ ਸ਼ੁੱਧ ਸਾਫ਼ ਗੁੜ ਤੀਜੇ ਡੱਗ 'ਚ ਜਾਂਦਾ ਹੈ। ਤੀਜਾ ਡੱਗ ਜਦੋਂ ਪੂਰਾ ਉਬਲ ਜਾਂਦਾ ਹੈ, ਉਦੂੰ ਬਾਅਦ ਜੀ ਚੌਥੇ ਡੱਗ 'ਚ ਜਾ ਕੇ ਗੁੜ ਪੱਕਣਾ ਸ਼ੁਰੂ ਹੋ ਜਾਂਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਪੱਕ ਜਾਂਦਾ ਹੈ, ਉਦੂੰ ਬਾਅਦ ਆ ਜਾਓ ਜੀ।
ਠੀਕ ਹੈ ਜੀ।
ਦੇਖੋ ਮੁੰਡਿਓ, ਤੇ ਹੋ ਕਰਾਂ।
ਠੀਕ ਹੈ ਜੀ, ਚੌਥੇ ਚੋਂ ਫਿਰ ਇੱਥੇ ਆਉਂਦਾ ਗਾ।
ਚੌਥੇ ਚੋਂ ਇੱਥੇ ਆਉਂਦਾ ਹੈ। ਇੱਥੇ ਗੁੜ ਮਤਲਬ ਹਿਲਾ ਫੁਲਾ ਕੇ ਤਿਆਰ ਹੁੰਦਾ ਹੈ। ਤਿਆਰ ਹੋ ਕੇ ਇਹ ਸ਼ੁੱਧ ਗੁੜ ਦੀ ਨਿਸ਼ਾਨੀ ਹੈ, ਕੋਈ ਚੀਜ਼ ਨਹੀਂ ਰਲਾਈ ਜਾਂਦੀ, ਵਧੀਆ ਗੁੜ ਹੈ ਤੇ ਸ਼ੱਕਰ ਬਣਦੀ ਹੈ। ਇਸੇ ਤੋਂ ਹੀ ਸ਼ੱਕਰ, ਖੰਡ ਪਾਉਣ ਦੀ ਲੋੜ ਨਹੀਂ, ਸ਼ੱਕਰ ਤੇ ਗੁੜ ਦੀ ਚਾਹ ਬਣਾਓ, ਤੰਦਰੁਸਤ ਰਹੋਗੇ।
ਠੀਕ ਹੈ ਜੀ, ਠੀਕ ਹੈ ਜੀ। ਇਹ ਇੱਥੇ ਇਹਨੂੰ ਕਿੰਨੇ, ਮਤਲਬ ਠੰਡਾ ਹੋਣ ਤੇ ਕਿੰਨਾ ਟਾਈਮ ਲੱਗਦਾ ਬਾਈ?
ਠੰਡਾ ਹੋਣ ਤੇ ਬਸ ਘੰਟੇ 2 ਘੰਟੇ ਠੰਡਾ ਹੋ ਜਾਂਦਾ, ਪੱਲੀਆਂ ਤੇ ਪਾਇਆ ਜਾਂਦਾ ਹੈ ਜਾਂ ਮਤਲਬ 15-20 ਮਿੰਟਾਂ 'ਚ ਠੰਡਾ ਹੋ ਜਾਂਦਾ। ਉਦੋਂ ਬਾਅਦ ਠੰਡਾ ਹੋ ਕੇ ਭੇਲੇ ਬਣ ਜਾਂਦੇ ਆ, ਭੇਲੇ ਬਣ ਕੇ ਬਸ ਆਪਦਾ ਟਰਾਲੀਆਂ ਵਗੈਰਾ 'ਚ ਪਾ ਕੇ ਲੈ ਜਾਂਦੇ।
ਠੀਕ ਹੈ ਜੀ ਬਾਈ, ਠੀਕ ਹੈ। ਦੋਸਤੋ, ਇਹ ਸੀ ਸਾਰੀ ਪ੍ਰੋਸੈਸ। ਤੇ ਇੱਕ ਬਾਈ, ਜਿਹੜਾ ਜਿਵੇਂ ਬਾਜ਼ਾਰ ਚ ਆਉਂਦਾ ਹਨਾ, ਉਹਦੇ ਵਿੱਚ ਕੀ ਮਿਕਸ ਕੀਤਾ ਹੁੰਦਾ ਜਿਹੜਾ?
ਉਹਦੇ ਵਿੱਚ ਮਿਕਸ ਇਹ ਕੀਤਾ ਹੁੰਦਾ ਬਾਈ, ਜਿਹੜੀ ਪੁਰਾਣੀ ਖੰਡ ਹੁੰਦੀ ਹੈ, ਜਿਹੜੀ ਖੰਡ ਖਰਾਬ ਹੋ ਜਾਂਦੀ ਹੈ, ਉਹਨੂੰ ਦੁਬਾਰੇ ਮਿਕਸ ਕਰਕੇ ਕੁਛ ਉਹਦੀ ਖੰਡ ਬਣਾ ਲੈਂਦੇ ਨੇ, ਕੁਛ ਉਹਦਾ ਗੁੜ ਬਣਾ ਲੈਂਦੇ ਨੇ। ਉਹ ਗੁੜ ਆਪਾਂ ਨੂੰ ਬਾਜ਼ਾਰਾਂ 'ਚ ਦੇਈ ਜਾਂਦੇ ਨੇ। ਉਹ ਆਪਾਂ ਇੱਕ ਕੱਲੀ ਜ਼ਹਿਰ ਖਾਈ ਜਾਂਦੇ ਆ।